ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਸਦਾ ਸੱਚ ਸਾਹਿਬ, ਸੱਚ ਔਰ ਸਾਹਿਬ ਇਕੱਠਾ ਹੀ ਪੜ੍ਹਨਾ ਹੈ, ਇੱਥੇ ਬ੍ਰੇਕ ਨਹੀਂ ਲਾ ਸਕਦਾ।
ਸੱਚ ਸਾਹਿਬ।
ਸੱਚ ਔਰ ਸਾਹਿਬ ਦੇ ਵਿਚਾਲੇ ਬ੍ਰੇਕ ਨਹੀਂ ਆ ਸਕਦਾ। ਸੱਚ ਹੀ ਸਾਹਿਬ, ਸੱਚ ਸਭਨਾ ਕਾ ਖਸਮ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ।
ਨਾਈ।
ਨਾਈ ਦਾ ਅਰਥ ਅਸਲ ਦੇ ਵਿੱਚ ਜਸ ਹੈ। ਨਾਮ ਜਿਹੜਾ ਹੁੰਦਾ ਨੌ, ਨੌ ਜਸ ਹੁੰਦਾ। ਬੜਾ ਨਾਮੀ ਗ੍ਰਾਮੀ ਆਦਮੀ, ਬੜਾ ਨਾਮ ਹੈ ਉਹਦਾ ਸੰਸਾਰ 'ਚ, ਦੁਨੀਆ ਬੜਾ ਜਸ ਕਰਦੀ ਹੈ ਉਹਦਾ
ਸੋਭਾ।
ਸੋਭਾ। ਸੱਚ ਹੈ ਸਾਹਿਬ, ਪਰ ਉਹਦਾ ਜਸ ਵੀ ਸੱਚਾ ਹੈ, ਕੋਈ ਝੂਠ ਨਹੀਂ, ਐਵੇਂ ਜਸ ਨਹੀਂ ਕੀਤਾ ਹੋਇਆ ਵੀ ਬੜਾ ਗੁਰਮੁਖ ਸੀ ਜੀ, ਜਿਵੇਂ ਭੋਗ ਤੇ ਹੁਣ ਕਹਿਣ ਲੱਗ ਜਾਂਦੇ ਨੇ ਖੜੇ ਹੋ ਕੇ, ਇਹੋ ਜਿਹੀ ਕੋਈ ਗੱਲ ਨਹੀਂ। ਜਿੰਨੇ ਉਹਦੇ ਗੁਣ ਨੇ ਓਨੇ ਹੈਗੇ ਗੁਣ ਤਾਂ ਕਹੇ, ਬਲਕਿ ਗੁਣ ਥੋੜੇ ਕਹੇ ਨੇ, ਜਿੰਨੇ ਸਾਨੂੰ ਪਤਾ ਸੀ ਗੁਣ ਤਾਂ ਹੋਰ ਵੀ ਬਹੁਤ ਨੇ, ਕਹੇ ਹੀ ਓਨੇ ਗਏ ਨੇ ਜਿੰਨੇ ਕੁ ਸਾਨੂੰ ਪਤਾ ਸੀ। ਗੁਣ ਤਾਂ ਇਹ ਤੋਂ ਜ਼ਿਆਦਾ ਵੀ ਨੇ, ਇਹ ਤੋਂ ਵੱਡੇ ਵੀ ਬਹੁਤ ਹੋਣਗੇ, ਪਰ ਸਾਨੂੰ ਇੰਨੇ ਕੁ ਦਾ ਪਤਾ। ਜਿੱਤਾ ਸੁਣੇ ਤੇਤਾ ਵਖਿਆ ਨੇ, ਜਿੰਨਾ ਕੁ ਨਾਨਕ ਨੇ ਸੁਣਿਆ ਓਨਾ ਕੁ ਦੱਸਤਾ। ਗਿਆਨ ਹੋਰ ਵੀ ਜਵਾਬ ਬਹੁਤ ਹੈ, ਪਰ ਜਿੰਨਾ ਸਾਨੂੰ ਲੋੜ ਸੀ ਸਿਲੇਬਸ ਉਨਾ ਹੀ ਦਿੱਤਾ ਹੈ। ਸੰਸਾਰ ਛੱਡ ਕੇ ਆਪਣੇ ਘਰ ਮਨਾਉਣ ਵਾਸਤੇ, ਜਿੰਨਾ ਮਨ ਨੂੰ ਮਨਾਉਣ ਵਾਸਤੇ ਸਿਲੇਬਸ ਦੀ ਲੋੜ ਸੀ ਓਨਾ ਹੀ ਦਿੱਤਾ। ਸਿਲੇਬਸ ਬਹੁਤ ਵੱਡਾ ਹੈ, ਹੋਰ ਵੀ ਉਹ ਸੱਚਖੰਡ ਵਾਲਿਆਂ ਦਾ ਸਿਲੇਬਸ ਹੈ ਗਾਹਾਂ ਆ ਸਾਰੇ ਸੰਸਾਰ ਤੇ ਕੰਟਰੋਲ ਕਿਵੇਂ ਕਰਦੇ ਨੇ, ਕੀ ਉਹ ਬਾਅਦ ਦੀਆਂ ਗੱਲਾਂ, ਉਹ ਬਾਅਦ ਦੀਆਂ ਗੱਲਾਂ ਨੇ, ਬਾਅਦ ਚ ਉੱਥੇ ਜਾ ਕੇ ਕਰ ਲਈ ਸਿਲੇਬਸ। ਇੱਥੇ ਵਾਲਾ ਇੱਥੇ ਕਰ ਲਾ, ਉੱਥੇ ਵਾਲਾ ਉੱਥੇ ਕਰ ਲਈ। ਇੱਥੇ ਆ ਕਿਉਂ ਹੈ ਕਿਉਂ ਨਹੀਂ ਹੈ, ਉੱਥੇ ਜਾ ਕੇ ਪਤਾ ਲੱਗੂ, ਉੱਥੇ ਦੀ ਪੜ੍ਹਾਈ ਹੈ। ਇੱਥੇ ਵਾਲੀ ਜਿਹੜੀ ਇੱਥੇ ਇੱਥੇ ਪੜ੍ਹ ਲਓ, ਕਾਲਜ ਵਾਲੇ ਕਾਲਜ ਪੜ੍ਹ ਲਓ ਜਾ ਕੇ, ਸਕੂਲ ਵਾਲੇ ਸਕੂਲ 'ਚ ਪੜ੍ਹ ਲਓ। ਕਾਲਜ ਵਾਲੇ ਸਕੂਲ ਸਕੂਲ 'ਚ ਪੁੱਛਣ ਲੱਗੇ ਨੇ ਸਵਾਲ। ਇਹ ਤਾਂ ਪਰਦੇਸ ਦੇ ਵਿੱਚ ਪੜ੍ਹਾਈ ਹੈ, ਤੁਹਾਨੂੰ ਪੜ੍ਹਾਈ ਘਰ ਭੇਜਣ ਵਾਸਤੇ, ਆਪਣੇ ਦੇਸ਼ ਭੇਜਣ ਵਾਸਤੇ। ਉਹ ਦੇਸ਼ 'ਚ ਜਾ ਕੇ ਪੜ੍ਹ ਲਿਓ, ਉੱਥੇ ਪੜ੍ਹਾਈ ਹੋਰ ਬਥੇਰੀ ਹੈ, ਪੜ੍ਹੀ ਜਾਇਓ।
ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ।
ਸੱਚ ਸਾਹਿਬ ਹੈਗਾ ਵੀ, ਐ ਨਹੀਂ ਹੈ ਵੀ ਉਹੀ ਕੋਈ ਇਮੇਜੀਨੇਸ਼ਨ ਦੀ ਗੱਲ ਕਰੀ ਆ, ਹੋਸੀ ਰਹੂਗਾ ਵੀ।
ਜਾਇ ਨਾ ਜਾਸੀ, ਉਹ ਨਹੀਂ ਜਾਣਾ ਕਿਤੇ ਵੀ, ਉਹ ਰਹੂਗਾ ਹੀ ਰਹੂਗਾ। ਜਾਸੀ ਕੀ ਆ, ਮਾਇਆ ਸਾਰੀ ਚਲੀ ਜਾਊਗੀ। ਮਾਇਆ ਰਚਨਾ ਖਤਮ ਹੋ ਸਕਦੀ ਹੈ। ਜਾਇ ਨਾ ਜਾਸੀ ਦਾ ਅਰਥ ਇਹ ਨਹੀਂ ਲਾ ਸਕਦੇ ਜਾਣਿਆ ਨਹੀਂ ਜਾ ਸਕਦਾ। ਇਹ ਅਰਥ ਲਾਵਾਂਗੇ ਅਰਥ ਦੇ ਅਨਰਥ ਹੋ ਜਾਣਗੇ। ਹੋਰ ਕੀ ਕਰ ਰਹੇ ਆ? ਜਦੋਂ ਤੂੰ ਜਾਣਾ ਹੈ ਸੋਈ ਜਨ ਜਾਣੇ, ਉਹ ਨਹੀਂ ਕਰ ਸਕਦੇ ਅਰਥ।
ਜਾਏ ਨਾ।
ਜਾਇ ਨਾ ਜਾਸੀ ਜਾਣਿਆ ਨਹੀਂ ਜਾ ਸਕਦਾ ਕਰਤਾ ਅਰਥ ਕਿਵੇਂ ਕਰਦਾ ਅਰਥ ਇਹ? ਉਹ ਨਹੀਂ ਜਾਂਦਾ ਕਿਤੇ, ਉਹ ਹਮੇਸ਼ਾ ਰਹਿੰਦਾ। ਜਾਸੀ ਮਾਇਆ ਚਲੀ ਜਾਊਗੀ ਸਾਰੀ। ਰਚਨਾ ਤਾਂ ਰਹਿਣ ਵਾਲੀ ਚੀਜ਼ ਨਹੀਂ ਹੋ ਸਕਦਾ। ਰਚਨਾ ਨਾ ਹਰ ਵਕਤ ਰਚਨਾ ਤਾਂ ਨਹੀਂ ਹੁੰਦੀ, ਸ੍ਰਿਸ਼ਟੀ ਤਾਂ ਨਹੀਂ ਹਰ ਵਕਤ ਰਹਿੰਦੀ। ਜਿਹਦੇ ਨਾਲ ਤੂੰ ਚਿੰਬੜਿਆ ਹੋਇਆ ਉਹ ਕਿਤੇ ਜਾਂਦਾ ਨਹੀਂ। ਜਾਂ ਸ੍ਰਿਸ਼ਟੀ ਨਹੀਂ ਰਹੂ ਫੇਰ ਛੱਡਣੀ ਪੈ ਜੂ, ਇਹ ਤਾਂ ਛੱਡਣੀ ਪੈਣੀ ਓ ਪੈਣੀ ਹੈ। ਜੇ ਰਹੂਏ ਨਹੀਂ ਫਿਰ ਫਿਰ ਕੀ ਹੋਊ? ਜੇ ਕੋਈ ਬੱਚਾ ਨਹੀਂ ਆਉਂਦਾ ਖੇਡਦਾ, ਉੱਥੋਂ ਖੇਡ ਜੀ ਲੱਗਿਆ ਹੈ, ਹਾਕਾਂ ਮਾਰੀਆਂ ਤੇ ਮਾਂ ਦੇ। ਜਦ ਹਨੇਰਾ ਹੋ ਜੂ, ਹੋਰ ਜਵਾਕ ਚਲੇ ਜਾਣਗੇ, ਫਿਰ ਉੱਥੇ ਬੈਠਾ ਰਹੂ, ਫਿਰ ਆ ਜੂ। ਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ, ਹਨੇਰਾ ਹੋ ਗਿਆ, ਫਿਰ ਕੀ ਕਰੂਗਾ? ਫਿਰ ਉੱਥੇ ਬੈਠਾ ਰਹੇ ਉਹ। ਆਉਣਾ ਹੀ ਪਊਗਾ। ਜਾਂ ਆਉਣਾ ਹੀ ਪੈਣਾ ਤਾਂ ਫਿਰ ਹੁਣੇ ਚਲੇ ਜਾਓ। ਰਚਨਾ ਕਦ ਸਮਾਪਤ ਹੋ ਜਾਣੀ ਹੈ ਤਾਂ ਕਿਹੜਾ ਕੋਈ ਗਰੰਟੀ ਹੈ? ਇਹਦੀ ਵੀ ਕੋਈ ਗਰੰਟੀ ਨਹੀਂ। ਇੱਕ ਅੱਖ ਦੇ ਫੋਰੇ 'ਚ ਸਾਰੀ, ਇੱਕ ਅੱਖ ਦੇ ਫੁਰਨੇ ਦੇ ਵਿੱਚ ਸਾਰਾ ਸਮਾਪਤ ਕਰ ਸਕਦਾ। ਕਿ ਡੋਰ ਖਿੱਚ ਦੇਵੇ, ਖਤਮ ਹੈ ਸਭ ਕੁਝ। ਹਾਂਜੀ,
ਰੰਗੀ ਰੰਗੀ ਭਾਤੀ ਕਰਿ ਕਰਿ ਜਿਨਸੀ ਮਾਇਆ ਜਿਨਿ ਉਪਾਈ।
ਅਨੇਕ ਰੰਗਾਂ ਨਾਲ, ਅਨੇਕ ਰੂਪਾਂ ਦੇ ਵਿੱਚ, ਭਾਂਤ ਭਾਂਤ ਰੂਪ ਅਲੱਗ-ਅਲੱਗ ਨੇ। ਮਾਇਆ ਦੇ ਵਿੱਚ ਰੰਗ ਅਲੱਗ-ਅਲੱਗ ਨੇ, ਰੂਪ ਅਲੱਗ-ਅਲੱਗ ਨੇ, ਰੰਗੀ ਰੰਗੀ ਭਾਂਤੀ, ਅਨੇਕ ਭਾਂਤ ਦੀ ਮਾਇਆ ਅਨੇਕ ਰੰਗਾਂ ਦੇ ਵਿੱਚ ਹੈ, ਅਨੇਕ ਰੂਪਾਂ ਦੇ ਵਿੱਚ ਹੈ, ਹੈ ਮਾਇਆ ਹੀ। ਉਹੀ ਚੀਨੀ ਹੈ ਸਾਰਿਆਂ 'ਚ ਪਈ ਹੋਈ ਮਠਿਆਈ, ਚਾਹੇ ਕੋਈ ਹੋਵੇ, ਕੋਈ ਖਾ ਲੈ ਮਿੱਠਾ ਉਹੀ ਹੈ। ਇੱਕੋ ਬੋਰੀ ਦੀ ਚੀਨੀ ਲੱਗੀ ਹੋਈ ਹੈ ਸਾਰੀ 'ਚ।
ਬਸ ਦੇਖਣ ਨੂੰ ਉੱਤੋਂ ਹੀ ਲੱਗਦੀ ਹੈ। ਕਈ ਕਿਸਮ ਦੀ ਬਰਫੀ ਦੇ ਰੰਗ ਬਣਾਏ ਹੋਏ ਨੇ, ਸਭ ਦਾ ਇੱਕੋ ਹੀ ਪਾਇਆ ਹੋਇਆ ਵਿੱਚ। ਰੰਗੀ ਰੰਗੀ ਭਾਂਤੀ ਕਰ ਕਰ ਜਿੰਸੀ ਮਾਇਆ ਜਿਹਨੂੰ ਉਹਨੇ ਮਾਇਆ ਉਪਾਈ ਹੈ ਜਿਹਨੇ, ਇੱਕੋ ਹੀ ਮਾਇਆ ਤੋਂ ਸਭ ਕੁਝ।
ਜਿਨ ਉਪਾਈ।
ਮਾਇਆ ਕਿਹਾ ਇੱਥੇ ਹੁਣ, ਇੱਥੇ ਮਾਇਆ ਕਿਹਾ, ਸਭ ਮਾਇਆ ਹੈ। ਪਾਣੀ ਅੱਡ ਅੱਡ ਹੋ ਸਕਦਾ ਹੈ, ਵੱਧ ਘੱਟ ਹੋ ਸਕਦਾ ਕਿਸੇ 'ਚ। ਹਰ ਸਰੀਰ 'ਚ ਪਾਣੀ ਇੱਕੋ ਜਿਹਾ ਨਹੀਂ ਹੁੰਦਾ। ਆਦਮੀ ਦੇ ਸਰੀਰ ਦੀ ਰੇਸ਼ੋ ਇੱਕੋ ਜਿਹੀ, ਹੋਰ ਕਈ ਚੀਜ਼ਾਂ ਨੇ ਜਿਹਨਾਂ 'ਚ ਇੱਕੋ ਜਿਹਾ ਨਹੀਂ ਹੁੰਦਾ। ਕਿਸੇ ਚੀਜ਼ 'ਚ ਕੁਛ ਬਣਦਾ, ਕਿਸੇ 'ਚ ਕੁਛ ਬਣਦਾ, ਇਹ ਹੋ ਸਕਦਾ, ਪਰ ਮਾਇਆ ਇੱਕੋ ਹੀ ਹੈ ਸਾਰਿਆਂ ਦੀ। ਗੱਲ ਮਾਇਆ ਦੀ ਆ ਗਈ ਨਾ, ਤੱਤ ਉਹੀ ਲੱਗੇ ਹੋਏ ਨੇ ਸਾਰੇ। ਹੁਣ ਜਿਹੜੇ ਤੱਤ ਇੱਕੋ ਲੱਗੇ ਹੋਏ ਨੇ ਮਾਇਆ, ਜਿਹੜੇ ਉਹ ਕਹਿੰਦੇ ਨੇ ਫਲਾਣੀ ਚੀਜ਼ ਦੋ ਤੱਤ ਨੇ ਇੱਕ ਤੱਤ ਹੈ, ਫਿਰ ਉਹ ਕਿਵੇਂ ਕਹਿੰਦੇ ਨੇ? ਉਹਨਾਂ ਨੂੰ ਇਹਦੀ ਗੱਲ ਦੀ ਸਮਝ ਨਹੀਂ ਨਾ ਆਈ। ਫਿਰ ਜੇ ਗੁਰਬਾਣੀ ਸਮਝ ਲੈਂਦੇ ਉਹ, ਗੁਰਬਾਣੀ ਦਾ ਨਹੀਂ ਫਿਰਦੇ ਨੇ, ਪੜ੍ਹਦੇ ਵੀ ਨੇ ਰਾਧਾ ਸੁਆਮੀ, ਫਿਰ ਬੁੱਧੀਹੀਨ ਨੇ ਉਹ, ਗੁਰਬਾਣੀ ਦੀ ਸਮਝ ਨਹੀਂ ਆਈ, ਉਹ ਗੁਰੂ ਬਣੇ ਫਿਰਦੇ ਨੇ। ਉਹ ਤੁਸੀਂ ਗੁਰੂ ਕਾਹਦੇ ਹੋ? ਤੁਹਾਨੂੰ ਗੁਰਬਾਣੀ ਤਾਂ ਪੜ੍ਹਨੀ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਪੜ੍ਹ ਲੈਂਦੇ ਹੋ, ਸਮਝ ਨਹੀਂ ਸਕਦੇ, ਫਿਰ ਤੁਸੀਂ ਕਹਿੰਦੇ ਅਸੀਂ ਗੁਰੂ ਹਾਂ। ਫਿਰ ਉਹ ਨੇ ਗੁਰੂ ਜਿਹਨਾਂ ਕੇ ਅੰਦਰਲੇ। ਗੁਰੂ ਤਾਂ ਵੈਸੇ ਆਦਮੀ ਹੁੰਦਾ ਹੀ ਨਹੀਂ, ਜਿਹੜਾ ਗੁਰੂ ਬਣਦਾ ਉਹ ਅੰਦਰਲਾ ਹੁੰਦਾ। ਕਿਉਂ? ਗੁਰੂ ਮੰਨਣਾ ਹੀ ਉਹਦੀ ਗਲਤੀ ਹੈ, ਆਪਣੇ ਆਪ ਨੂੰ ਗੁਰੂ ਮੰਨਣਾ ਹੀ ਗਲਤੀ ਹੈ, ਗਲਤੀ ਕਰਨ ਵਾਲਾ ਨਹੀਂ ਹੁੰਦਾ।
ਕਰ ਕਰਿ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ।
ਕਰ ਕਰ ਵੇਖੈ ਕੀਤਾ ਆਪਣਾ। ਵੇਖਾ ਦਾ ਮਤਲਬ ਇਹ ਨਹੀਂ ਉਹ ਦੇਖਦਾ ਰਹਿੰਦਾ, ਵੇਖਭਾਲ ਕਰਦਾ, ਦੇਖਭਾਲ ਲਫ਼ਜ਼ ਹੈ, ਪਰਵਰਿਸ਼ ਕਰਦਾ, ਖਿਆਲ ਰੱਖਦਾ ਸਭ ਦਾ। ਇਹ ਨਹੀਂ ਵੀ ਉਹ ਕੂੰਜ ਨੇ ਅੰਡੇ ਦੇ ਤੇ ਆਪ ਚੋਗਾ ਚੁਗਣ ਚਲੀ ਗਈ। ਕੂੰਜ ਨੇ ਤਾਂ ਨਹੀਂ ਪੈਦਾ ਕੀਤੇ ਬੱਚੇ, ਬੱਚੇ ਤਾਂ ਉਹਨੇ ਪੈਦਾ ਕੀਤੇ ਨੇ, ਜਿਹਨੇ ਪੈਦਾ ਕੀਤੇ ਨੇ ਉਹ ਦੇਖ ਰਿਹਾ ਕੂੰਜ ਚਾਹੇ ਚਲੀ ਗਈ। ਨਾਨਕ ਰਚਨਾ ਪ੍ਰਭ ਰਚੀ ਬਹੁ ਅਨਕ।
ਅਨੇਕ ਪ੍ਰਕਾਰ।
ਜਿਹੜੇ ਪ੍ਰਭ ਨੇ ਬੱਚੇ ਪੈਦਾ ਕੀਤੇ ਨੇ ਉਹ ਪ੍ਰਭ ਦੇਖਭਾਲ ਕਰਦਾ, ਕੂੰਜ ਜਾਵੇ ਜਿੱਥੇ ਜਾਣਾ। ਕੂੰਜ ਤੇ ਤਾਂ ਪੈਦਾ ਕਰਾਉਣੇ ਤੇ ਕਰਾ ਦੇ, ਉਹਦੇ ਤਾਂ ਇੰਨਾ ਹੀ ਕੰਮ ਸੀਗਾ ਬਸ।
ਮਾਂ ਬਾਪ ਮਰ ਜਾਂਦੇ ਨੇ, ਮਾਂ ਮਰ ਜਾਂਦੀ ਹੈ ਜਦ ਦੇ ਬੱਚੇ ਦੀ, ਤੇ ਉਹ ਪੜ੍ਹਦਾ ਨਹੀਂ ਕਿਤੇ, ਪੜ੍ਹ ਜਾਂਦਾ। ਕੋਈ ਉਹ ਆਦਮੀ ਦੇ ਮਨ ਮੈਂ ਉਹ ਲੈ ਜਾਂਦਾ। ਬੜੇ ਬੜੇ ਅਮੀਰਾਂ ਨੇ ਬਿਲਕੁਲ ਗਰੀਬਾਂ ਦੇ ਐਸੇ ਬੱਚੇ ਲੈ ਲਏ ਜਿਹੜੇ ਰੋਟੀ ਤੋਂ ਮੁਹਤਾਜ ਸੀ। ਔਰ ਅੱਜ ਕੱਲ੍ਹ ਉਹ ਕੀ ਨੇ, ਰਾਜੇ ਬਣੇ ਹੋਏ ਨੇ ਛੋਟੇ ਛੋਟੇ, ਬਿਲਕੁਲ ਸ੍ਰਿਸ਼ਟੀ ਦੇ ਵਿੱਚ ਰਾਜੇ ਬਣੇ ਹੋਏ ਬੰਦੇ ਨੇ। ਸ਼ੇਰਸ਼ਾਹ ਸੂਰੀ ਕੌਣ ਸੀ? ਕੌਣ ਸੀ? ਭੇਡਾਂ ਚਾਰਨ ਵਾਲਾ ਮੁੰਡਾ ਸੀ ਇੱਕ, ਭੇਡਾਂ ਚਾਰਨ ਗਰੀਬ, ਬਹੁਤ ਗਰੀਬ ਘਰ ਦਾ, ਚੰਗਾ ਸਰੀਰ ਕੱਦ ਕਾਠ ਸੀ, ਉਹ ਘਰਦਿਆਂ ਨੇ ਭਰਤੀ ਕਰਾਤਾ ਫੌਜ। ਉਹ ਜ਼ਿਆਦਾ ਤਾਕਤਵਰ ਜਵਾਨ ਦੇਖ ਕੇ ਉਹਨੇ ਆਪਣੇ ਬੋਡੀਗਾਰਡਾਂ ਦੇ ਨਾਲ ਰੱਖ ਲਿਆ, ਸਪੈਸ਼ਲ ਫੌਜ ਦੇ ਵਿੱਚ ਰੱਖ ਲਿਆ। ਜਿਵੇਂ ਇੱਥੇ ਵੀ ਰੱਖੇ ਜਾਂਦੇ ਨੇ, ਛੇ ਫੁੱਟ ਦੇ ਉੱਚੇ ਰਾਸ਼ਟਰਪਤੀ ਦੇ ਹੁੰਦੇ ਨੇ ਉਹ ਗਾਰਡਾਂ ਵਿੱਚ। ਜਵਾਨ ਤਕੜਾ ਸੀਗਾ, ਗਰੀਬ ਘਰ ਦਾ ਸੀ, ਅਨਪੜ੍ਹ ਸੀ ਵਿਚਾਰਾ, ਕੱਦ ਕਾਠ ਚੰਗਾ ਸੀ। ਸ਼ਿਕਾਰ ਨੂੰ ਗਿਆ ਬਾਬਰ, ਸ਼ਿਕਾਰ ਖੇਡਦਾ ਹੁੰਦਾ ਸੀ ਸ਼ੇਰ ਦਾ, ਤਲਵਾਰ ਨਾਲ ਖੇਡਦਾ ਸੀ। ਰਾਜੇ ਇਹ ਨਹੀਂ ਸੀ ਦੇਖਦੇ ਵੀ ਸਾਨੂੰ ਸ਼ੇਰ ਮਾਰ ਦੂਗਾ। ਰੋਜ਼ ਮੌਤ ਨਾਲ ਖੇਡਦੇ ਸੀ ਰਾਜੇ ਤਾਂ ਹੁੰਦੇ ਨੇ। ਜਿਹੜਾ ਰੋਜ਼ ਮੌਤ ਨਾਲ ਖੇਡੇ ਰਾਜਾ ਉਹੀ ਹੁੰਦਾ। ਜਿਹੜਾ ਮੌਤ ਤੋਂ ਡਰੇ ਰਾਜ ਸੁਆਹ ਕਰਨਾ, ਉਹ ਰਾਜ ਨਹੀਂ ਕਰ ਸਕਦਾ ਹੈਗਾ। ਕੁਦਰਤੀ ਉਹਦੇ ਮੂਹਰੇ ਨਿਕਲਿਆ ਆਇਆ ਸ਼ੇਰ, ਬਸ ਦੋ ਹੱਥਾਂ ਨਾਲ ਜੋੜ ਕੇ ਮਾਰੀ ਤਲਵਾਰ, ਇੱਥੇ ਢਿੱਡ 'ਚ ਕੁਦਰਤੀ ਲੱਗ ਗਈ। ਦੇਖੋ ਟਾਈਮ ਸੀ ਉਹਦਾ, ਸ਼ੇਰ ਵੀ ਉਹਦੇ ਮੂਹਰੇ ਨਿਕਲਿਆ, ਤਲਵਾਰ ਉਹਦੇ ਪੇਟ 'ਚ ਨਹੀਂ, ਜ਼ਿਆਦਾ ਪੇਟ ਵੱਢ ਕੇ ਲੈ ਗਿਆ, ਨਰਮ ਥਾਂ ਹੁੰਦਾ ਪੇਟ ਵਾਲਾ, ਉਹ ਜਾ ਡਿੱਗਿਆ ਸ਼ੇਰ, ਉੱਠੇ ਨਹੀਂ ਸਕਿਆ, ਬਸ ਅੰਦਰੋਂ ਬਾਹਰ ਹੋ ਗਈ। ਇੱਕੋ ਹੀ ਵਾਰ ਨਾ ਮਾਰ। ਬੜਾ ਖੁਸ਼ ਹੋਇਆ ਬਾਬਰ ਉਹਦੇ ਨਾਲ। ਸ਼ੇਰ ਸ਼ਾਹ ਦਾ ਖਿਤਾਬ ਦੇ ਦਿੱਤਾ, ਨੌ ਦਾ ਉਹਦਾ ਹੋਰ ਕੁਛ ਹੈ।
ਛੇ ਸੱਤ
ਹਾਂ, ਜਵਾਕ ਨੂੰ ਸ਼ੇਰ ਸ਼ਾਹ ਦਾ ਖਿਤਾਬ ਦੇ ਦਿੱਤਾ। ਹਰ ਇੱਕ ਪਲਟਣ ਦਾ ਕਮਾਂਡਰ ਬਣਾਤਾ ਉਹਨੇ, ਦਲੇਰ ਦੇਖ ਕੇ ਘਬਰਾਇਆ ਨਹੀਂ। ਸ਼ੇਰ ਸ਼ੇਰ ਨੂੰ ਦੇਖ ਕੇ ਆਦਮੀ ਅੱਧਾ ਰਹਿ ਜਾਂਦਾ, ਬੰਦੂਕ ਵਾਲੇ ਦੀ ਵੀ ਬੰਦੂਕ ਗਿਰ ਪੈਂਦੀ ਹੈ ਜੇ ਮਾੜਾ ਦਿਲ ਹੋਵੇ। ਬਸ ਉਧਰ ਤੋਂ ਉਹਦੀ ਨਿਗਾਹ ਚ ਆ ਗਿਆ, ਆਖਿਰ ਕਮਾਂਡਰ ਬਣ ਗਿਆ। ਇੱਥੇ ਬਾਦਸ਼ਾਹ ਵੀ ਰਿਹਾ ਇੱਥੇ। ਬਾਬਰ ਦੇ ਬਾਅਦ ਹਮਾਯੂੰ ਦੇ ਖਿਲਾਫ ਬਗਾਵਤ ਕਰਕੇ ਰਾਜ ਖੋਲਿਆ ਸੀ ਹਮਾਯੂੰ ਤੋਂ ਉਹਨੇ। ਹਿੰਦੁਸਤਾਨ ਦਾ ਰਾਜਾ ਰਿਹਾ ਸ਼ੇਰ ਸ਼ਾਹ ਸੂਰੀ। ਆਹ ਸੜਕ ਉਸੇ ਦੀ ਬਣਾਈ ਹੋਈ ਹੈ ਜੀਟੀ ਰੋਡ।
ਉਹਦਾ ਕੀ ਹੈ? ਰਾਜੇ ਤੋਂ ਰੰਕ ਕਰ ਦੇਵੇ, ਰੰਕ ਤੋਂ ਰਾਜਾ ਕਰ ਦੇਵੇ, ਰੰਕ ਤੋਂ ਰਾਜਾ ਕਰ ਦੇਵੇ, ਰਾਜੇ ਤੋਂ ਰੰਕ ਕਰ ਦੇਵੇ। ਐਵੇਂ ਨਹੀਂ ਹੈ
ਇਹ ਮਿਸਾਲ ਮੂਹਰੇ ਕੀਤਾ ਹੀ ਹੈ, ਮਿਸਾਲ ਮੂਹਰੇ ਆ।
ਸਾਰਾ ਕੀਤਾ। ਬਹੁਤ ਮਿਸਾਲਾਂ ਨੇ, ਇੱਕ ਮਿਸਾਲ ਨਹੀਂ ਹੈ, ਇਹ ਤਾਂ ਹਿਸਟੋਰੀਕਲ ਮਿਸਾਲ ਹੈ ਨਾ। ਅਸੀਂ ਇਹਨੂੰ ਹੁਕਮ ਮੰਨਦੇ ਹਾਂ, ਕੋਈ ਇਹਨੂੰ ਕੁਝ ਮੰਨੇ ਕੁਝ ਨਾ ਮੰਨੇ, ਕੋਈ ਇਹਨੂੰ ਕਿਸਮਤ ਮੰਨ ਲੈਂਦਾ। ਉਹਨਾਂ ਨੇ ਨੌ ਦੂਆ ਰੱਖ ਲਿਆ, ਅਸੀਂ ਭਾਣਾ ਮੰਨਦੇ ਹਾਂ ਪਰਮੇਸ਼ਰ ਦਾ, ਉਹਦੀ ਕਿਸਮਤ ਮੰਨ ਲੈਂਦੇ ਨੇ ਕੋਈ, ਚਲੋ ਕਿਸਮਤ ਮੰਨ ਲੈਣ, ਕੋਈ ਗੱਲ ਨਹੀਂ। ਯਾਨੀ ਗਾਉਂਦੇ ਕਿਸਮਤ ਵਾਲੇ ਵੀ ਨੇ ਕਹਿ ਕੇ, ਪਰ ਉਹ ਕਲੀਅਰ ਨਹੀਂ ਹੈ। ਭਾਣਾ ਮੰਨਣ ਵਾਲੇ ਕਲੀਅਰ ਨੇ, ਬਸ ਇੰਨਾ ਹੀ ਫਰਕ ਹੈ ਉਹਨਾਂ ਦਾ ਗਾਉਣਾ ਸਾਡੇ ਗਾਉਣੇ ਦਾ, ਇੰਨਾ ਫਰਕ ਹੈ। ਮੰਨਦੇ ਉਹ ਵੀ ਕਿਸੇ ਪਾਵਰ ਨੂੰ ਨੇ ਪਿੱਛੇ ਕੀ ਸ਼ਕਤੀ ਹੈ, ਅਸੀਂ ਭਾਣੇ ਦੀ ਗੱਲ ਕਰਦੇ। ਜੋ ਕੁਝ ਵਰਤੇ
ਤੇਰਾ ਆਪਾਂ
ਤੈਨੂੰ ਭਾਉਂਦਾ ਸੀ ਵਰਤਿਆ, ਉਹਨੂੰ ਭਾਉਂਦਾ ਸੀ, ਉਹਨੂੰ ਭਾਉਂਦਾ ਸੀ। ਆ ਜਿਹੜਾ ਰਾਜ ਕਰੇਗਾ ਖਾਲਸਾ ਵਾਲੇ ਹਾਵੀ ਹੋ ਗਏ, ਸਿੱਖ ਬਹੁਤ ਸਾਰੇ ਬਣ ਗਏ। ਹੋ ਸਕਦਾ ਸਿੱਖ ਬਣਦੇ ਹੀ ਨਾ, ਬਹੁਤ ਘੱਟ ਬਣਦੇ ਜੇ ਇਹ ਨਾ ਹੁੰਦੇ। ਮਿੱਠਾ ਖੜਾਤਾ, ਮੱਖੀਆਂ ਆ ਗਈਆਂ, ਮੱਖੀਆਂ ਇੰਨੀਆਂ ਆਈਆਂ ਕਿ ਮੱਖੀਆਂ ਸਿੱਖ ਬਣ ਗਈਆਂ, ਪਛਾਣ ਵੱਖਰੀ ਹੋ ਗਈ ਮੱਖੀਆਂ ਦੀ। ਹੁਣ ਮੱਖੀਆਂ ਪਿੱਛੇ ਨੂੰ ਨਹੀਂ ਮੁੜ ਸਕਦੀਆਂ ਸਿੱਖੀ ਤੋਂ। ਉਹ ਦੂਏ ਜਿਹੜੇ ਖਾਲਸਾ ਭਾਣਾ ਮੰਨਣ ਵਾਲੇ ਤੋਂ ਚੁੱਪ ਕਰਕੇ ਵੀ ਇਹ ਵੀ ਭਾਣਾ ਹੀ ਹੈ, ਇਹ ਚੋਂ ਵੀ ਕੋਈ ਨਿਕਲੂਗਾ, ਚੁੱਪ ਕਰ ਰਹੋ। ਜਿਹੜਾ ਪਿੱਛੇ ਵਰਤਾ ਰਿਹਾ ਖੇਡ, ਉਹ ਕੁਝ ਕਰ ਰਿਹਾ, ਤੁਸੀਂ ਚੁੱਪ ਰਹੋ, ਤੁਸੀਂ ਕੀ ਲੈਣਾ। ਜੇ ਆਪਣੇ ਚੁੱਪ ਕਰੇ ਤੇ ਸਿੱਖੀ ਫੈਲਦੀ ਹੈ, ਆਪਣੇ ਚੁੱਪ ਕਰੇ ਤੇ ਸਿੱਖੀ ਫੈਲਦੀ ਹੈ, ਚਾਹੇ ਦੋ ਨੰਬਰ ਦੀ ਉਹ ਫੈਲਦੀ ਹੈ। ਚੁੱਪ ਕਰੇ ਤੇ ਫੈਲਦੀ ਹੈ, ਚੁੱਪ ਚੁੱਪ ਵੀ ਨਹੀਂ ਕਰ ਸਕਦੇ। ਜਾਂ ਹੁਣ ਜਾਣ ਲੱਗੀ ਹੈ, ਰੌਲਾ ਪੈਂਦਾ, ਸਿੱਖੀ ਗਈ, ਫਿਰ ਬੋਲਣ ਲੱਗੇ। ਫਿਰ ਹਮ ਦੱਸਦਾ ਵੀ ਸਿੱਖੀ ਆਹ ਹੈ, ਜੇ ਰੱਖਣੀ ਹੈ ਰੱਖ ਲਓ, ਨਹੀਂ ਰੱਖਣੀ ਪਿੱਛੇ ਮੁੜ ਜਾਓ, ਹਿੰਦੂ ਬਣ ਜਾਓ। ਸਿੱਖੀ ਤਾਂ ਆਹ ਹੈ, ਗਲਤੀਆਂ ਇਹੋ ਜਿਹੀਆਂ ਨੇ ਥੋਤੇ। ਸਿੱਖੀ ਨਾ ਰਹਿਣ ਦਾ ਕਾਰਨ ਕਾਰਨ ਦੱਸਤੇ, ਸਭ ਕੁਝ ਦੱਸਤਾ। ਜਿਹਨੇ ਸਿੱਖੀ ਕਮਾਉਣੀ ਹੈ ਸਿੱਖੀ ਕਮਾ ਲਵੇ, ਨਹੀਂ ਕਮਾਉਣੀ ਨਾ ਕਮਾਵੇ। ਹੁਣ ਸ਼ਰਮੋ ਸ਼ਰਮੀ ਰੱਖਣੀ ਪਊ, ਹੁਣ ਸ਼ਰਮੋ ਸ਼ਰਮੀ ਕਰਨਾ ਪਊਗਾ, ਹਿੰਦੂ ਦਾ ਬਣ ਸਕਦੇ ਨਹੀਂ ਹੁਣ, ਇਹ ਤਾਂ ਪਤਾ ਹੈ। ਹੁਣ ਤਾਨੇ ਮਿਹਣੇ ਬਣਾਉਣਗੇ ਜਾਂ ਫਿਰ ਚੁੱਪ ਕਰਨਗੇ, ਅਸੀਂ ਸਿੱਖ ਲੀਡਰੀ ਛੱਡਣੀ ਪਊਗੀ, ਖੂੰਜੇ ਲੱਗ ਜਾਣਗੇ।
ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ।
ਕਰ ਕਰ ਵੇਖੈ ਕੀਤਾ ਆਪਣਾ, ਜਿੰਨੀ ਰਚਨਾ ਰਚਦਾ ਹੈ, ਸਾਰੀ ਦਾ ਧਿਆਨ ਵੀ ਰੱਖਦਾ। ਇਹੀ ਤਾਂ ਉਹਦੀ ਵਡਿਆਈ ਹੈ, ਇਹੀ ਤਾਂ ਉਹਦੀ ਵਡਿਆਈ ਹੈ। ਲਾਵਾਰਸ ਨਹੀਂ ਕੋਈ ਚੀਜ਼ ਛੱਡਦਾ, ਲਾਵਾਰਸ ਹੈ, ਵਾਰਸ ਹੈ ਸਭ ਦਾ। ਲਾਵਾਰਸ ਕੋਈ, ਹਰ ਚੀਜ਼ ਉਹਦੇ ਧਿਆਨ 'ਚ ਹੈ, ਉਹਦੇ ਧਿਆਨ ਤੇ ਬਾਹਰ ਨਹੀਂ। ਧਾਰੇ ਧਾਰੇ ਧਾਰਨ ਕੀਤੇ ਹੋਏ ਨੇ, ਧਿਆਨ ਦੇ ਵਿੱਚ ਨੇ, ਜਿੰਨੇ ਉਹਦੇ ਧਿਆਨ ਵਿੱਚ ਨੇ ਧਾਰਨ ਕੀਤੇ ਹੋਏ ਨੇ, ਉਹ ਧਿਆਨ 'ਚ ਨੇ ਧਾਰਨ ਕੀਤੇ ਹੋਏ।